ਇਹ ਪੱਤਾ ਦਰਦਾਂ ਦਾ ਵੈਰੀ ਪੱਤਾ ਹੈ। ਜਿਸ ਨੇ ਇਹਦਾ ਇਸਤੇਮਾਲ ਕਰ ਲਿਆ ਉਹਦੇ ਦਰਦ ਛੂ ਮੰਤਰ ਹੋ ਸਕਦੇ। ਇਹਦੇ ਜਿਹੜੇ ਫੁੱਲ ਹੈਗੇ ਨੇ ਇਸ ਬੂਟੇ ਦੇ, ਉਹ ਵੀ ਕੰਮ ਦੇ ਵਿੱਚ ਆ ਸਕਦੇ ਨੇ।
ਇਹ ਪੱਤੇ ਦੀ ਮਸਾਜ ਕਰਕੇ ਤਵੇ ਦੇ ਉੱਪਰ ਗਰਮ ਕਰਕੇ, ਤਵੇ ਤੇ ਗਰਮ ਕਰਨਾ, ਤਵੇ ਤੇ ਗਰਮ ਕਰਕੇ ਆਪਣੇ ਗੋਡੇ ਦੇ ਉੱਪਰ ਲਾ ਲਓ।
ਠੀਕ ਹੈ, ਤਵੇ ਤੇ ਗਰਮ ਕਰ।
ਰਾਤ ਨੂੰ ਬੰਨ ਕੇ ਪੈ ਜਾਓ ਫਰੂਕੀ ਸਾਹਿਬ, ਸਵੇਰੇ ਐਂ ਉੱਠੋਗੇ ਵੀ ਯਾਰ ਕਿੱਧਰ ਗਿਆ ਦਰਦ।
ਅੱਛਾ ਜੀ,
ਐਦਾਂ ਗੁਣਕਾਰੀ ਹੈ ਇਹ। ਇਹਦੇ ਪੰਜ ਸੱਤ ਪੱਤੇ ਉੱਪਰ ਬੰਨ, ਕੁਛ ਵੀ ਨਹੀਂ ਲੱਗਿਆ, ਬਸ ਲੱਗਿਆ ਇਹ ਮਿਹਨਤ।
ਤੇ ਫਿਰ ਤਾਂ ਸਾਡਾ ਲੱਗਿਆ ਵੀ ਕੁਝ ਨਹੀਂ ਜੀ।
ਕਾਫੀ ਬੰਦੇ ਆਉਂਦੇ ਆ ਸਰ, ਜਿਹੜੇ ਬੰਦੇ ਕਹਿੰਦੇ ਵੀ ਅਸੀਂ ਅਫੋਰਡ ਨਹੀਂ ਕਰ ਸਕਦੇ ਮੈਡੀਸਨ ਜਾਂ ਅਸੀਂ ਪੈਸੇ ਖਰਚ ਨਹੀਂ ਕਰ ਸਕਦੇ, ਉਹਨਾਂ ਬੰਦਿਆਂ ਨੂੰ ਅਸੀਂ ਨੁਕਤਾ ਦਿੰਨੇ ਆ, ਉਹ ਇਹਦੇ ਤੇ ਅਪਲਾਈ ਕਰਦੇ ਆ, ਬੜਾ ਵਧੀਆ ਉਹਨਾਂ ਨੂੰ ਰਿਲੀਫ ਮਿਲੀ ਹੈ। ਜਿਵੇਂ ਰਾਤ ਨੂੰ ਹਾਏ ਹਾਏ ਕਰਦੇ ਸੀ, ਸਵੇਰੇ ਵਧੀਆ ਉੱਠੇ ਆ ਜੀ ਉਹ।
ਰਾਤ ਨੂੰ ਹਾ ਹੈ ਕਰਕੇ ਸੌਂਦੇ ਨੇ, ਸਵੇਰ ਨੂੰ ਦਰਦਾਂ ਨੂੰ ਬਾਏ ਬਾਏ ਕਰਕੇ ਉੱਠਦੇ ਨੇ।
ਹਾਂ, ਦਰਦਾਂ ਉਹਨਾਂ ਦੀਆਂ ਸਵੇਰੇ ਆਰਾਮ ਨਾਲ ਉੱਠੇ ਜੀ, ਕਹਿੰਦੇ ਸਾਨੂੰ ਮਹਿਸੂਸ ਨਹੀਂ ਹੋਇਆ ਵੀ ਕਿਵੇਂ ਉੱਠੇ, ਪਤਾ ਹੀ ਨਹੀਂ ਲੱਗਿਆ ਜੀ।
ਜੌਬ ਵਾਲੇ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਕੋਲੇ ਟਾਈਮ ਨਹੀਂ, ਹਨਾ।
ਠੀਕ ਹੈ,
ਇਹੋ ਜਿਹੀਆਂ ਮੇਰੀਆਂ ਭੈਣਾਂ ਆਉਂਦੀਆਂ ਨੇਗੀਆਂ ਤੇ ਉਹਨਾਂ ਲਈ ਅਸੀਂ ਇਹ ਜਿਹੜਾ ਗੋਡਿਆਂ ਦਾ ਗਰੀਸ ਬਣਾਇਆ ਹੋਇਆ, ਇਹਦੀ ਮਾਲਿਸ਼ ਕਰਕੇ ਤੁਸੀਂ ਆਰਾਮ ਨੂੰ ਘਰੇ ਪੈ ਜਾਓ।
ਠੀਕ ਹੈ,
ਆਹ ਦੇਖੋ, ਇਹ ਗੋਡਿਆਂ ਦਾ ਗਰੀਸ ਹੈ।
ਜਿਨ੍ਹਾਂ ਦੀ ਗਰਦਨ ਇੱਥੋਂ ਤੱਕ ਨਹੀਂ ਹੁੰਦੀ, ਹਾਂ, ਝੁੱਕ ਕੇ ਕੰਮ ਕਰਦੇ ਆ, ਵਰਕ ਕਰਦੇ ਆ, ਦਫ਼ਤਰਾਂ ਵਿੱਚ ਕੰਪਿਊਟਰ ਤੇ ਕੰਮ ਕਰਦੇ ਆ ਜਾਂ ਫੋਨ ਦੇਖਦੇ ਆ, ਪੜ੍ਹਾਈ ਕਰਦੇ ਆ, ਕਿਸੇ ਦੇ ਵੀ ਬਜ਼ੁਰਗ ਦੇ ਜਾਂ ਮਤਲਬ ਛੋਟੇ ਬੱਚਿਆਂ ਦੇ ਵੀ ਸਰਵਾਈਕਲ ਹੋ ਜਾਂਦਾ, ਉਹਦੀ ਹਲਕੀ ਅਸੀਂ ਮਸਾਜ ਕਰਦੇ ਹਾਂ ਜੀ।
ਆਏ ਮੁੜਦੀ ਨਹੀਂ। ਹੂੰ,
ਆਹ ਚੀਜ਼ ਹੈ, ਇੱਥੋਂ ਮਤਲਬ ਮਸਾਜ ਹੁੰਦੀ ਹੈ ਇਸ ਗਰੀਸ ਨਾਲ, ਦਸਾਂ ਮਿੰਟਾਂ 'ਚ ਹੀ ਰਿਲੀਫ ਜੀ।
ਠੀਕ ਹੈ, ਓਕੇ,
ਉਹ ਕਹਿੰਦੇ ਸਾਨੂੰ ਹਾਂ ਦਸ ਮਿੰਟਾਂ 'ਚ।
ਕਈਆਂ ਭੈਣਾਂ ਮੇਰੀਆਂ ਆਉਂਦੀਆਂ, ਉਹ ਕਹਿੰਦੇ ਮੇਰੇ ਅੱਡੀ 'ਚ ਦਰਦ ਹੁੰਦਾ। ਮੈਂ ਕਹਿੰਦਾ ਇਹਨੂੰ ਐਦਾਂ ਹੀ ਕਰਕੇ ਆਪਣੀ ਅੱਡੀ ਤੇ ਗਰਮ ਕਰਕੇ ਬੰਨ ਲਓ, ਅੱਡੀ ਦਾ ਦਰਦ ਵੀ ਗਾਇਬ, ਤੁਹਾਡੇ ਗੋਡਿਆਂ ਤੇ ਸੋਜ ਹੈ ਉਹ ਵੀ ਖਤਮ।
ਅੱਛਾ, ਠੀਕ ਹੈ। ਇਹ ਪੱਤਾ ਦਰਦਾਂ ਦਾ ਵੈਰੀ ਪੱਤਾ ਹੈ। ਜਿਸ ਨੇ ਇਹਦਾ ਇਸਤੇਮਾਲ ਕਰ ਲਿਆ ਉਹਦੇ ਦਰਦ ਛੂ ਮੰਤਰ ਹੋ ਸਕਦੇ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੇ ਨਾਲ ਇਹ ਪੱਤੇ ਵਾਲੀ ਵੀਡੀਓ ਅਸੀਂ ਸ਼ੇਅਰ ਕਰਨ ਲੱਗੇ ਹਾਂ। ਤੁਸੀਂ ਬਹੁਤ ਸਾਰੇ ਜਿਹੜੇ ਸਾਡੇ ਉਮਰ ਦਰਾਜ਼ ਲੋਕ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਦੇਖਦੇ ਸਾਰ ਹੀ ਪਤਾ ਲੱਗ ਜਾਏਗਾ ਕਿ ਇਹ ਪੱਤਾ ਕਿਸ ਸ਼ੈ ਦਾ ਹੈ, ਕਿਹੜੇ ਬੂਟੀ ਦਾ ਹੈ। ਅਕਸਰ ਇਹ ਜਦੋਂ ਅਸੀਂ ਗਰਮੀਆਂ ਦੇ ਵਿੱਚੋਂ ਸਰਦੀਆਂ ਵਾਲੇ ਪਾਸੇ ਨੂੰ ਜਾਂਦੇ ਹਾਂ ਤਾਂ ਸਾਡੇ punjab ਦੇ ਵਿੱਚ ਖਾਲੀ ਪਲਾਟਾਂ ਦੇ ਵਿੱਚ ਅਕਸਰ ਇਹ ਪੱਤੇ ਮਿਲ ਜਾਂਦੇ ਨੇ ਤੇ ਜਿਵੇਂ ਸਰਦੀਆਂ ਸ਼ੁਰੂ ਹੁੰਦੀਆਂ ਨੇ ਕੁਦਰਤੀ ਤੌਰ ਤੇ ਪੱਤੇ ਆ ਜਾਂਦੇ ਨੇ। ਉਹ ਆਉਣ ਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ। ਕੀ ਕਾਰਨ ਹੈ, ਕਿਸ ਤਰੀਕੇ ਨਾਲ ਇਸ ਪੱਤੇ ਨੂੰ ਅਸੀਂ ਇਸਤੇਮਾਲ ਕਰਕੇ ਆਪਣੇ ਦਰਦ ਭਜਾ ਸਕਦੇ ਹਾਂ, ਇਸ ਬਾਬਤ ਜਾਣਕਾਰੀ ਦੇ ਰਹੇ ਨੇ ਸਾਨੂੰ ਸੁੱਖ ayurveda ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਸਾਹਿਬ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat tv punjabi ਤੇ।
ਤੁਹਾਡਾ ਜੀ ਤੁਹਾਡਾ ਜੀ ਫਰੂਕੀ ਸਾਹਿਬ ਬਹੁਤ ਬਹੁਤ ਧੰਨਵਾਦ, ਤੁਹਾਡੀ ਪੂਰੀ ਟੀਮ ਦਾ, ਜਿਹੜਾ ਤੁਸੀਂ ਅੱਜ ਸਾਡੇ ਸੱਦੇ ਤੇ ਤੁਸੀਂ ਇਹ ਅੱਜ ਜਿਹੜਾ ਜੋੜਾਂ ਦੇ ਦਰਦ ਵਾਸਤੇ ਜਿਹੜੇ ਬੂਟੇ ਕੋਲੇ ਲੈ ਕੇ ਆਏ ਆ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਦੱਸਣ ਵਾਰ ਜਾ ਰਹੇ ਹਾਂ।
ਜੀ ਜੀ, ਇਸ ਬੂਟੇ ਬਾਬਤ ਅਸੀਂ ਤੁਹਾਨੂੰ ਦੱਸਾਂਗੇ ਕਿਹੜਾ ਬੂਟਾ ਹੈ, ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਹੈ। ਨਾ ਸਿਰਫ ਬੂਟਾ ਸਗੋਂ ਇਹਦੇ ਜਿਹੜੇ ਫੁੱਲ ਹੈਗੇ ਨੇ ਇਸ ਬੂਟੇ ਦੇ, ਉਹ ਵੀ ਕੰਮ ਦੇ ਵਿੱਚ ਆ ਸਕਦੇ ਨੇ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਪੇਟ ਨਾਲ ਸੰਬੰਧਿਤ ਉਹਨਾਂ ਦੇ ਵਿੱਚ ਇਹ ਜਿਹੜੇ ਫੁੱਲ ਹੈਗੇ ਨੇ ਉਹ ਕੰਮ ਆ ਜਾਂਦੇ ਨੇ। ਅੱਛਾ ਪ੍ਰਧਾਨ ਜੀ, ਇਹ ਜਿਹੜਾ ਪੱਤਾ ਹੈ, ਪਹਿਲਾਂ ਤਾਂ ਇਹ ਦੱਸੋ ਵੀ ਸਰਦੀਆਂ ਦੇ ਵਿੱਚ ਜਿਹੜਾ ਇੰਨੀਆਂ ਜ਼ਿਆਦਾ ਦਿੱਕਤਾਂ, ਇੰਨੀਆਂ ਜ਼ਿਆਦਾ ਪਰੇਸ਼ਾਨੀਆਂ ਜਿਹੜੀਆਂ ਉਹ ਜੋੜਾਂ ਨਾਲ ਸੰਬੰਧਿਤ ਕਿਉਂ ਆ ਜਾਂਦੀਆਂ ਨੇ?
ਹਾਂ ਫਰੂਕੀ ਸਾਹਿਬ, ਇਹ ਗੱਲ ਬਿਲਕੁਲ ਤੁਹਾਡੀ ਸਹੀ ਹੈ। ਅੱਜ ਕੱਲ੍ਹ ਸਰਦੀਆਂ ਦੇ ਵਿੱਚ ਕੀ ਹੋਇਆ, ਜਿਹੜਾ ਸਾਡਾ ਖਾਣ ਪੀਣ ਦਾ ਸਿਸਟਮ ਹੈ ਉਹ ਬੈਬਾਦੀ ਵਾਲੀਆਂ ਚੀਜ਼ਾਂ ਜ਼ਿਆਦਾ ਹੋ ਜਾਂਦੀਆਂ ਸਰਦੀਆਂ ਦੇ ਵਿੱਚ, ਜਿਵੇਂ ਗੋਭੀ ਹੋ ਗਈ, ਬੈਂਗਣ ਹੋ ਗਏ, ਆਲੂ ਹੋ ਗਏ, ਸਾਗ ਹੋ ਗਿਆ, ਹੈ ਨਾ, ਬੈਬਾਦੀ ਵਾਲੀਆਂ ਚੀਜ਼ਾਂ ਨੇ।
ਸਰਦੀਆਂ 'ਚ। ਠੀਕ ਹੈ, ਆਲੂ ਹੋ ਗਏ, ਠੀਕ ਹੈ, ਇਹ ਬੈਵਾਦੀ ਨੇ। ਠੀਕ ਹੈ,
ਬੈਬਾਦੀਆਂ ਵਾਲੀਆਂ ਚੀਜ਼ਾਂ ਹੋਣ ਕਰਕੇ ਸਾਡੇ ਹਰੇਕ ਬੰਦੇ ਦੇ ਗੋਡਿਆਂ 'ਚ, ਮੋਢਿਆਂ 'ਚ, ਅੱਡੀਆਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਖਾਸ ਕਰਕੇ ਗੋਡਿਆਂ 'ਚ ਤਾਂ ਬਹੁਤ ਜ਼ਿਆਦਾ, ਅੱਡੀਆਂ ਦੀ ਮੇਰੇ ਕੋਲੇ ਭੈਣਾਂ ਬਹੁਤ ਆਉਂਦੀਆਂ ਨੇ, ਮੇਰੀ ਅੱਡੀ 'ਚ ਦਰਦ ਬਹੁਤ ਹੁੰਦਾ ਹੈ।
ਠੀਕ, ਹੂੰ,
ਠੀਕ ਹੈ, ਉਸ ਕਰਕੇ ਇਹ ਜਿਹੜਾ ਮੌਸਮ ਕੁਦਰਤੀ ਬੂਟਾ ਹੈ, ਇਹ ਇਹ ਕੁਦਰਤੀ ਬੂਟਾ ਹੈ।
ਕੁਦਰਤੀ ਬੂਟਾ,
ਕੁਦਰਤ ਨੇ ਸਾਨੂੰ ਹਰ ਚੀਜ਼ ਦਾ ਹੱਲ ਨਾਲ, ਜੇ ਕੋਈ ਬਿਮਾਰੀ ਦਿੰਦੀ ਹੈ ਤਾਂ ਨਾਲ ਹੱਲ ਵੀ ਦਿੰਦੀ ਹੈ।
ਠੀਕ ਹੈ,
ਹਰ ਚੀਜ਼ ਜਿਵੇਂ ਬਿਜਲੀ ਹੈ, ਉਹਦੇ 'ਚ ਨੈਗੇਟਿਵ ਪੋਜ਼ੀਟਿਵ ਦੋਨੇ ਹੁੰਦੇ ਆ। ਕੁਦਰਤ ਸਾਨੂੰ ਉਹ ਸਾਰੀਆਂ ਚੀਜ਼ਾਂ ਦੇ ਕੇ ਦਿੰਦੀ, ਉਹ ਹੁੰਦਾ ਕਰਮਾਂ ਦਾ ਫਲ।
ਠੀਕ ਹੈ।
ਠੀਕ ਹੈ ਨਾ। ਹੁਣ ਕਿਸੇ ਦੇ ਕਰਮ ਚੰਗੇ ਕਰਮ ਕਰਦਾ ਜਾਂਦਾ ਬੰਦਾ, ਉਹ ਫਿਰ ਵਧੀਆ ਬਚਿਆ ਰਹਿੰਦਾ ਨਾ ਰੋਗਾਂ ਤੋਂ। ਜਿਹੜਾ ਕੋਈ ਮਾੜਾ ਮੋਟਾ ਬਈ ਮਾੜਾ ਕਰਦਾ ਹੈਗਾ, ਉਹਦੇ ਲਈ ਫਿਰ ਥੋੜ੍ਹਾ ਬਹੁਤ ਦੁੱਖ ਸਹਿਣਾ ਪੈਂਦਾ।
ਮਤਲਬ ਜੇ ਅਸੀਂ ਚੰਗੇ ਕਰਮ ਯਾਨੀ ਕਿ ਅਸੀਂ ਚੰਗਾ ਖਾਵਾਂਗੇ ਪੀਵਾਂਗੇ ਤਾਂ ਉਹਦਾ ਜਿਹੜਾ ਫਲ ਹੈਗਾ ਉਹ ਚੰਗਾ ਮਿਲੂਗਾ, ਅਗਰ ਅਸੀਂ ਮਾੜਾ ਖਾਵਾਂ ਪੀਵਾਂਗੇ ਤਾਂ ਉਹਦਾ ਮਾੜਾ ਫਲ ਮਿਲੇਗਾ।
ਖਾਵਾਂਗੇ ਪੀਵਾਂਗੇ ਚੰਗਾ ਮਿਲੂ, ਉਹਦਾ ਫਲ ਮਾੜਾ ਮਿਲੂਗਾ।
ਜੀ ਜੀ,
ਇਹ ਖਾਣ ਪੀਣ ਤੇ ਵੀ ਡਿਪੈਂਡ ਬਹੁਤ ਜ਼ਿਆਦਾ ਹੈਗਾ।
ਠੀਕ ਹੈ,
ਇਸ ਕਰਕੇ ਆ ਜਿਹੜਾ ਬੂਟਾ ਹੈਗਾ, ਇਹ ਆਮ ਹੀ ਸਾਡੇ ਘਰਾਂ 'ਚ, ਪਲਾਟਾਂ 'ਚ, ਸੜਕਾਂ 'ਤੇ ਆਮ ਹੀ ਮਿਲ ਜਾਂਦਾ।
ਠੀਕ ਹੈ,
ਠੀਕ ਹੈ, ਇਹਦੇ ਬੜੇ ਗੁਣ ਨੇ, ਬੜਾ ਗੁਣਕਾਰੀ ਹੈ। ਇਹਦੇ ਜਿਹੜੇ ਫੁੱਲ ਹੈ ਇਹ ਵੀ ਕੰਮ ਆਉਂਦੇ ਹੈ, ਇਹਦੇ ਪੱਤੇ ਹੈ ਇਹ ਵੀ ਕੰਮ ਆਉਂਦੇ ਹੈ, ਇਹਦੀਆਂ ਜੜ੍ਹਾਂ ਇਹ ਵੀ ਕੰਮ ਆਉਂਦੀਆਂ।
ਅੱਛਾ,
ਇਹ ਜਿਹੜਾ ਦੁੱਧ ਹੈ, ਇਹ ਇਹਦਾ ਦੁੱਧ, ਇਹ ਦੁੱਧ ਵਾਲਾ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਇਹਦਾ ਦੁੱਧ ਬਹੁਤ ਜ਼ਿਆਦਾ ਨਿਕਲਦਾ।
ਹਾਂਜੀ, ਅੱਛਾ,
ਠੀਕ ਹੈ, ਇਹ ਪੱਤਾ ਇੰਨਾ ਗੁਣਕਾਰੀ ਹੈ, ਤੁਸੀਂ ਫਰੂਕੀ ਸਾਹਿਬ ਵੈਸੇ ਹੀ ਦੇਖ ਕੇ ਹੈਰਾਨ ਹੋ ਜਾਓਗੇ। ਮੇਰੀ ਇਹ ਵੀਡੀਓ ਦੇਖਣ ਤੋਂ ਬਾਅਦ ਜਿਹੜੇ ਮੇਰੇ ਭੈਣ ਭਰਾ ਗਰੀਬੀ ਕਾਰਨ ਕੋਈ ਮਹਿੰਗਾ ਇਲਾਜ ਨਹੀਂ ਕਰਵਾ ਸਕਦੇ, ਠੀਕ ਹੈ, ਇਹ ਆਪਾਂ ਉਹਨਾਂ ਲਈ ਅੱਜ ਨੁਸਖਾ ਦੇਣ ਜਾ ਰਹੇ ਹਾਂ ਵੀ ਜਿਹੜੇ ਬੰਦੇ ਗਰੀਬ ਹੈ, ਦਿਹਾੜੀਦਾਰ ਬੰਦੇ ਆ, ਤਕੜਾ ਬੰਦਾ ਤੇ ਜਾ ਕੇ ਗੋਡੇ ਬਦਲਾ ਲੈਂਦਾ ਜੀ, ਕੋਈ ਹੋਰ ਵਧੀਆ ਡਾਕਟਰ ਹਕੀਮ ਕੋਲੇ ਚਲਿਆ ਜਾਂਦਾ ਹੈਗਾ, ਪਰ ਗਰੀਬ ਕਿੱਥੇ ਜਾਵੇ।
ਠੀਕ ਹੈ, ਹੂੰ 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 ਹੂੰ, ਠੀਕ ਹੈ।
ਇਸ ਕਰਕੇ ਆਪਾਂ ਗਰੀਬਾਂ ਲਈ ਇਹ ਜਿਹੜਾ ਅੱਕ ਦੇ ਨੁਸਖੇ ਵਾਲਾ ਪੱਤਾ ਹੈ, ਗੁਣਕਾਰੀ ਬੂਟਾ ਹੈ, ਇਹਦੇ ਕੋਲੇ ਤੁਹਾਨੂੰ ਲੈ ਕੇ ਆਏ ਹਾਂ। ਇਹਦੇ ਬਾਰੇ ਮੈਂ ਤੁਹਾਨੂੰ, ਇਹ ਅੱਕ ਦਾ ਪੱਤਾ ਹੈ, ਦੇਸੀ ਅੱਕ ਦਾ, ਦੇਸੀ ਅੱਕ ਦਾ ਪੱਤਾ ਹੈਗਾ ਇਹ।
ਅੱਕ ਦਾ ਪੱਤਾ ਹੈ, ਅੱਛਾ, ਦੇਸੀ ਅੱਕ, ਠੀਕ ਹੈ,
ਇਹ ਸਾਡੇ ਆਮ ਹੀ ਘਰਾਂ 'ਚ, ਪਲਾਟਾਂ 'ਚ, ਸੜਕਾਂ 'ਤੇ, ਖਾਲੀ ਜਗ੍ਹਾ 'ਤੇ ਆਮ ਹੀ ਮਿਲ ਜਾਂਦਾ ਹੈ।
ਖਾਲੀ ਚ। ਮਤਲਬ ਇਹ ਇਹ ਜਿਹੜਾ ਇਹ ਅੱਕ ਹੈਗਾ ਬਾਈ ਜੀ, ਨੂੰ ਕਿਸੇ ਬੀਜ ਦੀ ਲੋੜ ਨਹੀਂ, ਇਹ ਕੁਦਰਤ ਨੇ ਮਿੱਟੀ ਦੇ ਵਿੱਚ ਹੀ ਪਾ ਕੇ ਭੇਜਿਆ ਹੋਇਆ।
ਹੂੰ ਇਹ ਕੁਦਰਤ, ਇਹ ਬੀਜ ਦਾ ਕੌਣ ਹੈ?
ਹਾਂ,
ਕਦੇ ਅੱਕ, ਅਗਲਾ ਆਪਾਂ ਕਹਿੰਦੇ ਨੇ ਅੱਕ ਲਾਤਾ, ਅੱਕ ਲਾਇਆ ਨਹੀਂ, ਇਹ ਇਹ ਕੁਦਰਤੀ ਲਾਉਂਦੀ ਹੈ ਆਪ ਹੀ, ਇਹ ਕੁਦਰਤ ਲਾਉਂਦੀ, ਇਹਨੂੰ ਕੋਈ ਲਾਉਂਦਾ ਨਹੀਂ।
ਠੀਕ ਹੈ, ਮਤਲਬ ਕੁਦਰਤ ਨੂੰ ਪਤਾ ਹੈ ਵੀ ਇਸ ਵੇਲੇ ਕਿਹੜੀਆਂ ਪ੍ਰੋਬਲਮਾਂ, ਦਿੱਕਤਾਂ, ਪਰੇਸ਼ਾਨੀਆਂ ਆਉਣਗੀਆਂ, ਉਹਦਾ ਹੱਲ ਨਾਲ ਹੀ ਲੈ ਕੇ ਆਉਂਦੀ ਹੈ।
ਹਾਂ, ਇਹਦੀ ਜ਼ਰੂਰਤ ਹੈ। ਹਾਂ, ਗਰਮੀਆਂ 'ਚ ਇਹਦੇ ਪੱਤੇ ਸੁੱਕ ਜਾਂਦੇ ਆ, ਦੇਖੀ ਹੁੰਦੇ ਆਮ, ਕਦੇ ਦੇਖਿਆ ਅੱਕ ਦਾ ਪੱਤਾ ਗਰਮੀਆਂ ਦੇ ਵਿੱਚ ਸੁੱਕ ਹਰਾ ਭਰਾ?
ਜੀ ਜੀ ਜੀ। ਨਾ,
ਇਹ ਜਿਉਂ-ਜਿਉਂ ਸਰਦੀ ਵੱਧਦੀ ਜਾਂਦੀ ਆ, ਆਹ ਦੇਖੋ ਕਿਵੇਂ ਹਰਿਆਲੀ ਨਿਕਲਦੀ ਆ ਰਹੀ ਹੈ, ਪੂਰੀ ਗੁਣਕਾਰੀ ਬੂਟੇ ਹੈ।
ਠੀਕ ਹੈ,
ਬਸ ਇਹਦਾ ਇੱਕੋ ਹੀ ਵਿਚਾਰ ਰੱਖਣਾ ਬਹੁਤ ਜ਼ਰੂਰੀ ਹੈ ਤੋੜਨ ਵੇਲੇ ਵੀ ਜਿਹੜਾ ਇਹਦਾ ਦੁੱਧ ਹੈ ਉਹ ਤੁਹਾਡੀ ਅੱਖ 'ਚ ਨਹੀਂ ਪੈਣਾ ਚਾਹੀਦਾ।
ਤੋੜਨ ਵੇਲੇ। ਠੀਕ ਠੀਕ ਹੈ, ਮਤਲਬ ਜਿਹੜਾ ਆਹ ਦੁੱਧ ਹੈਗਾ, ਇਹ ਦੇਖੋ ਤੁਸੀਂ, ਇਹ ਇਹਦੇ ਪੱਤਿਆਂ ਦੇ ਵਿੱਚੋਂ ਬੜੀ ਸਾਵਧਾਨੀ ਨਾਲ ਇਹ ਜਿਹੜਾ ਇਹ ਦੁੱਧ ਹੈਗਾ, ਇਹ ਜਦੋਂ ਤੋੜਨੇ ਨੇ ਅਸੀਂ ਪੱਤੇ ਤਾਂ ਇਹਦਾ ਖਿਆਲ ਰੱਖਣਾ ਹੈ ਕਿ ਸਾਡੀ ਅੱਖ ਦੇ ਵਿੱਚ ਨਾ ਇਹ ਪੈ ਜਾਵੇ।
ਹਾਂ,
ਦੁੱਧ ਜਿਹੜਾ ਹੈ ਬੜਾ ਗੁਣਕਾਰੀ ਹੈ, ਦੁੱਧ ਦੇ ਵੀ ਅਸੀਂ ਤੁਹਾਨੂੰ ਦੱਸਾਂਗੇ ਫਾਇਦੇ ਕੀ ਕੀ ਹੋਣ ਵਾਲੇ ਨੇ, ਪਰ ਇਹ ਪੱਤਾ ਤੋੜਨ ਲੱਗਿਆ ਤੁਸੀਂ ਆਪਣੇ ਅੱਖ ਦਾ ਬਚਾਅ ਹੈਗਾ ਜਿਹੜਾ ਉਹ ਜ਼ਰੂਰ ਕਰਨਾ। ਇਸ ਤਰੀਕੇ ਨਾਲ ਇਹਦੇ ਵਿੱਚੋਂ ਦੁੱਧ ਹੈਗਾ ਜਿਹੜਾ ਉਹ ਹਮੇਸ਼ਾ ਨਿਕਲਦੀ ਨਿਕਲਦਾ। ਇਹ ਕਹਿੰਦੇ ਜੀ ਅੱਕ ਤਾਂ ਪੂਰਾ ਜ਼ਹਿਰੀਲੀ ਚੀਜ਼ ਹੈ ਜੀ।
ਨਿਕਲਦੇ ਨਿਕਲਦਾ। ਹਾਂ ਬਿਲ ਮੈਂ ਤਾਂ ਆਪ ਕਹਿੰਦਾ ਬਹੁਤ ਜ਼ਹਿਰੀਲਾ ਹੈਗਾ, ਤੇ ਇਸੇ ਕਰਕੇ ਤਾਂ ਮੈਂ ਕਹਿੰਦਾ ਵੀ ਜਦੋਂ ਇਹਨੂੰ ਅੱਕ ਦਾ ਪੱਤਾ ਤੋੜਨਾ ਭਾਈ ਬੜੀ ਸਾਵਧਾਨੀ ਨਾਲ ਤੋੜਨਾ।
ਠੀਕ ਹੈ,
ਹਾਂ, ਇਸ ਕਰਕੇ ਇਹਨੂੰ ਪੰਜ ਸੱਤ ਪੱਤੇ ਤੋੜੋ ਤੇ ਤੋੜ ਕੇ ਸਰ੍ਹੋਂ ਦਾ ਤੇਲ ਸਰ੍ਹੋਂ ਦਾ ਤੇਲ ਲਾਓ।
ਹੂੰ, ਤੇਲ ਵੀ ਨਾਲ ਹੀ ਲੈ ਕੇ ਆਏ ਇਸ ਤਰੀਕੇ ਨਾਲ,
ਹਾਂ, ਸਰ੍ਹੋਂ ਦਾ ਤੇਲ ਨਾਲ ਲੈ ਕੇ ਆਏ ਆ, ਐਦਾਂ ਸਰ੍ਹੋਂ ਦਾ ਤੇਲ ਇਹਦੇ ਤੇ ਲਾਓ।
ਮਤਲਬ ਮਸਾਜ ਕਰ ਲਈ ਪੱਤੇ ਦੀ।
ਹਾਂ, ਇਹ ਪੱਤੇ ਦੀ ਮਸਾਜ ਕਰਕੇ ਤਵੇ ਦੇ ਉੱਪਰ ਗਰਮ ਕਰਕੇ, ਤਵੇ ਤੇ ਗਰਮ ਕਰਨਾ, ਤਵੇ ਤੇ ਗਰਮ ਕਰਕੇ ਆਪਣੇ ਗੋਡੇ ਦੇ ਉੱਪਰ ਲਾ ਲਓ।
ਠੀਕ ਹੈ, ਤਵੇ ਤੇ ਗਰਮ ਕਰ। ਠੀਕ ਹੈ,
ਪੰਜ ਸੱਤ ਪੱਤੇ ਗੋਡੇ ਦੇ ਆਲੇ ਦਾਲੇ ਲਪੇਟ ਲਓ ਤੇ ਉੱਪਰ ਦੀ ਕੱਪੜਾ ਬੰਨ੍ਹ ਲਓ, ਰਾਤ ਨੂੰ ਬੰਨ੍ਹ ਕੇ ਪੈ ਜਾਓ ਫਰੂਕੀ ਸਾਹਿਬ, ਸਵੇਰੇ ਐਂ ਉੱਠੋਗੇ ਵੀ ਯਾਰ ਕਿੱਧਰ ਗਿਆ ਦਰਦ।
ਠੀਕ ਹੈ, ਉੱਪਰ ਕੱਪੜਾ ਬੰਨ ਲਈਏ। ਅੱਛਾ ਜੀ,
ਐਦਾਂ ਗੁਣਕਾਰੀ ਹੈ ਇਹ। ਤੇ ਪੰਜ ਸੱਤ ਪੱਤੇ ਉੱਪਰ ਬੰਨ੍ਹ, ਕੁਛ ਵੀ ਨਹੀਂ ਲੱਗਿਆ, ਬਸ ਲੱਗਿਆ ਇਹ ਮਿਹਨਤ, ਮਿਹਨਤ ਹੈ, ਮਿਹਨਤ ਹੈ।
ਤੇ ਫਿਰ ਤਾਂ ਸਾਡਾ ਲੱਗਿਆ ਵੀ ਕੁਛ ਨਹੀਂ ਜੀ। ਹਾਂ,
ਇਹਨੂੰ ਸਵੇਰੇ ਜਲਦੀ ਆ ਕੇ ਤੋੜੋ, ਜਲਦੀ ਜਲਦੀ ਆ ਕੇ ਤੋੜ ਕੇ ਇਹਨੂੰ ਰੱਖ ਲਓ ਪੰਜ ਸੱਤ ਪੱਤੇ।
ਠੀਕ ਹੈ, ਠੀਕ ਹੈ,
ਸ਼ਾਮ ਨੂੰ ਵੀ ਇਹਦੀ ਜੇ ਦੋ ਟਾਈਮ ਲਾ ਲਓ ਤਾਂ ਜ਼ਿਆਦਾ ਵਧੀਆ, ਨਹੀਂ ਤਾਂ ਤੁਸੀਂ ਇੱਕ ਟਾਈਮ ਵੀ ਲਾ ਸਕਦੇ ਹੋ।
ਠੀਕ ਹੈ, ਠੀਕ ਹੈ, ਰਾਤ ਨੂੰ ਸੌਣ ਲੱਗੇ ਰਾਤੋਂ ਰਾਤ ਕਰੂਗਾ ਕੰਮ।
ਰਾਤ ਨੂੰ ਸੌਣ ਲੱਗੇ ਪੂਰਾ ਕੰਮ ਕਰੇਗਾ ਫਰੂਕੀ ਸਾਹਿਬ। ਹਾਂ, ਕਈਆਂ ਭੈਣਾਂ ਮੇਰੀਆਂ ਆਉਂਦੀਆਂ, ਉਹ ਕਹਿੰਦੇ ਮੇਰੇ ਅੱਡੀ 'ਚ ਦਰਦ ਹੁੰਦਾ। ਮੈਂ ਕਹਿੰਦਾ ਇਹਨੂੰ ਇੱਦਾਂ ਹੀ ਕਰਕੇ ਆਪਣੀ ਅੱਡੀ 'ਤੇ ਗਰਮ ਕਰਕੇ ਬੰਨ੍ਹ ਲਓ, ਅੱਡੀ ਦਾ ਦਰਦ ਵੀ ਗਾਇਬ, ਤੁਹਾਡੇ ਗੋਡਿਆਂ 'ਤੇ ਸੋਜ ਹੈ ਉਹ ਵੀ ਖਤਮ, ਦਰਦਾਂ ਬੰਦ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਹਫ਼ਤੇ ਦੇ ਬਾਅਦ ਕੋਈ ਦਰਦ ਹੀ ਨਹੀਂ ਰਹਿਣੀ ਗੋਡਿਆਂ 'ਚ।
ਵੈਸੇ ਜਿਹੜੇ ਅੱਕ ਹੈਗਾ ਸੀ ਜੀ, ਜਦੋਂ ਕੋਈ ਫੌੜਾ ਫਿੰਸੀ ਪੱਕਦਾ ਨਹੀਂ ਸੀ, ਸਾਡੇ ਬਜ਼ੁਰਗ ਇਹ ਕਹਿੰਦੇ ਸੀ ਵੀ ਯਾਰ ਤੈਨੂੰ ਅੱਕ ਬੰਨ ਦੇ, ਇਹਦੇ ਤੇ ਤੇਲ ਲਾ ਕੇ ਅੱਕ ਬੰਨ ਦੇ।
ਹੂੰ ਹੂੰ ਬਸ ਉਹ ਇਹੀ ਠੀਕ ਹੁੰਦੇ, ਜ਼ਹਿਰ ਨੂੰ ਜ਼ਹਿਰ ਹੀ ਮਾਰਦੀ ਹੈ ਨਾ, ਜ਼ਹਿਰ ਨੂੰ ਜ਼ਹਿਰ ਹੀ ਮਾਰਦੀ ਹੈ।
ਅੱਛਾ,
ਤੇ ਇਸ ਕਰਕੇ ਕਈ ਮੇਰੇ ਭੈਣ ਭਰਾ ਇਸ ਚੀਜ਼ ਤੋਂ ਸਾਡੇ ਕੋਲ ਆਉਂਦੇ ਆ ਵੀ ਯਾਰ ਮੈਂ ਜਾ ਨਹੀਂ ਸਕਦਾ, ਮੈਂ ਅੱਕ ਦੇ ਬੂਟੇ 'ਤੇ ਨਹੀਂ ਜਾ ਸਕਦਾ, ਮੈਂ ਮਿਹਨਤ ਨਹੀਂ ਕਰ ਸਕਦਾ।
ਹੂੰ,
ਕਿਉਂ? ਜੌਬ ਵਾਲੇ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਕੋਲੇ ਟਾਈਮ ਨਹੀਂ, ਹੈ ਨਾ।
ਠੀਕ ਹੈ,
ਇਹੋ ਜਿਹੀਆਂ ਮੇਰੀਆਂ ਭੈਣਾਂ ਆਉਂਦੀਆਂ ਨੇਗੀਆਂ, ਅਤੇ ਉਹਨਾਂ ਲਈ ਅਸੀਂ ਇਹ ਜਿਹੜਾ ਗੋਡਿਆਂ ਦਾ ਗਰੀਸ ਬਣਾਇਆ ਹੋਇਆ, ਇਹ ਗੋਡਿਆਂ ਦਾ ਗਰੀਸ ਬਣਾਇਆ ਹੋਇਆ, ਇਹਦੀ ਮਸਾਜ ਕਰੋ, ਠੀਕ ਹੈ ਜੀ।
ਅੱਛਾ, ਹੂੰ,
ਨੀ ਗਰੀਸ ਬੋਲਦੇ ਇਹਨੂੰ, ਸਾਡੇ ਗੋਡਿਆਂ ਦਾ ਗਰੀਸ ਬਣਾਇਆ ਵਾ, ਇਹਦੀ ਮਾਲਿਸ਼ ਕਰਕੇ ਤੁਸੀਂ ਆਰਾਮ ਨੂੰ ਘਰੇ ਪੈ ਜਾਓ।
ਠੀਕ ਹੈ।
ਆਹ ਦੇਖੋ, ਇਹ ਗੋਡਿਆਂ ਦਾ ਗਰੀਸ ਹੈ।
ਮਤਲਬ ਜਿਹੜਾ ਕੰਮ ਅੱਕ ਦਾ ਪੱਤਾ ਕਰਦਾ ਹੈ, ਉਹੀ ਕੰਮ ਤੁਹਾਡਾ ਗਰੀਸ ਕਰੂਗਾ।
ਹਾਂ, ਉਹੀ ਸਾਡਾ ਕੰਮ ਗਰੀਸ ਕਰੇਗਾ।
ਓਕੇ,
ਮੈਂ ਇਸੇ ਕਰਕੇ ਕਹਿੰਦਾ ਵੀ ਸਾਡੇ ਕਈ ਗਰੀਬ ਭੈਣ ਭਰਾ ਸਾਡੇ ਕੋਲੇ ਆਉਂਦੇ ਆ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ ਜਾਂ ਉਹ ਖਰਚਾ ਨਹੀਂ ਕਰ ਸਕਦੇ, ਉਹਨਾਂ ਲਈ ਆਪਾਂ ਇਹ ਦੇਸੀ ਫਾਰਮੂਲਾ ਦੱਸਣ ਜਾ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਹੀ ਆ ਮੈਂ ਦੱਸ ਰਿਹਾ ਵੀ ਭਾਈ ਸਾਡੇ ਕੋਲੇ ਅਗਰ ਜਿਹਦੇ ਕੋਲੇ ਨਹੀਂ ਟਾਈਮ ਹੈਗਾ, ਕਈ ਬੰਦੇ ਕਹਿੰਦੇ ਸਾਡੇ ਯਾਰ ਕਿਹੜੇ ਚੱਕਰਾਂ 'ਚ ਪਾਵਾਂਗੇ, ਹਨਾ, ਅੱਕ ਦੇ ਬੂਟੇ ਤੇ ਜਾਵਾਂਗੇ, ਪੱਤੇ ਤੋੜਾਂਗੇ, ਗਰਮ ਕਰਾਂਗੇ, ਲਿਆਵਾਂਗੇ।
ਹੂੰ ਹੂੰ, ਠੀਕ ਹੈ। ਇਹ ਇਕੱਠੇ ਤੋੜੇ ਵੀ ਤੋੜ ਕੇ ਲਿਆ ਕੇ ਰੱਖਦਾ, ਰੋਜ਼ ਦੇ ਰੋਜ਼ ਕਰੀਏ?
ਹਾਂ, ਨਹੀਂ, ਰੋਜ਼ ਦੀ ਰੋਜ਼ ਪੰਜ ਸੱਤ ਪੱਤੇ ਤੋੜ ਕੇ, ਨਹੀਂ ਤਾਂ ਫਿਰ ਕਮਲਾ ਜਾਣਗੇ ਨਾ ਨਾ।
ਅੱਛਾ,
ਹਾਂ, ਪੰਜ ਸੱਤ ਪੱਤੇ ਰੋਜ਼ ਤੋੜ ਕੇ ਲੈ ਜਾਓ, ਰਾਤ ਨੂੰ ਬੰਨ੍ਹ ਲਓ।
ਠੀਕ ਹੈ।
ਹਾਂ, ਗਰਮ ਕਰੋ ਤਵੇ ਤੇ, ਗਰਮ ਕਰਕੇ ਨਾਲ ਗੋਡੇ ਦੇ ਪੰਜ ਆਲੇ ਦਾਲੇ ਪੰਜ ਸੱਤ ਪੱਤੇ ਬੰਨ੍ਹ ਲਓ। ਅੱਡੀ ਦਰਦ ਕਰਦੀ ਅੱਡੀ ਤੇ ਬੰਨ੍ਹ ਲਓ, ਗੁੱਟ ਦਰਦ ਕਿਤੇ ਵੀ ਦਰਦ ਕਰਦਾ ਤੁਹਾਡੇ ਇਹ ਦਰਦਾਂ ਖਤਮ ਕਰ ਦੂਗਾ।
ਗੁੱਟ ਦਰਦ ਕਰਦਾ ਗੁੱਟ, ਠੀਕ ਹੈ। ਅੱਛਾ ਜੀ ਜੀ ਜੀ।
ਹਾਂ।
ਸੋ ਸਾਡੇ ਨਾਲ ਸੁਖਵਿੰਦਰ ਜੀ ਵੀ ਨੇ। ਇਹ ਨੁਸਖੇ ਫਾਰਮੂਲੇ ਅਕਸਰ ਜਿਹੜੇ ਬਰਨਾਲੇ ਦੇ ਵਿੱਚ ਲੋਕ ਆਉਂਦੇ ਨੇ। ਸੁਖਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ haqeeqat tv punjabi.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ ਸੁਖਵਿੰਦਰ ਜੀ, ਜਿਹੜਾ ਇਹ ਨੁਸਖਾ ਫਾਰਮੂਲਾ ਤੁਸੀਂ ਅਕਸਰ ਦੇ ਦੇ ਦਿੰਦੇ ਹੋ, ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ, ਤੇ ਫਾਇਦਾ ਕਿੰਨਾ, ਕਿਵੇਂ ਫਾਇਦਾ ਹੋ ਜਾਂਦਾ
ਫਾਇਦਾ ਬਹੁਤ ਹੈ ਜੀ ਇਹਦਾ।
ਇਹਦਾ ਨੁਸਖੇ ਦਾ?
ਹਾਂਜੀ ਬਿਲਕੁਲ ਜੀ।
ਅੱਛਾ ਅੱਛਾ,
ਹਾਂ, ਜਿਹੜੇ ਬੰਦੇ ਹੈ ਉਹਨਾਂ ਨੂੰ ਦੱਸਿਆ ਅਸੀਂ।
ਠੀਕ ਹੈ। ਕਿੰਨੇ ਕੁ ਲੋਕਾਂ ਦੇ ਸੈੱਟ ਕਰਤੇ ਤੁਸੀਂ?
ਕਈ ਬੰਦੇ, ਕਾਫੀ ਬੰਦੇ ਆਉਂਦੇ ਆ ਸਰ, ਜਿਹੜੇ ਬੰਦੇ ਕਹਿੰਦੇ ਵੀ ਅਸੀਂ ਅਫੋਰਡ ਨਹੀਂ ਕਰ ਸਕਦੇ ਮੈਡੀਸਨ ਜਾਂ ਅਸੀਂ ਪੈਸੇ ਖਰਚ ਨਹੀਂ ਕਰ ਸਕਦੇ, ਉਹਨਾਂ ਬੰਦਿਆਂ ਨੂੰ ਅਸੀਂ ਨੁਕਤਾ ਦਿੰਨੇ ਆ, ਉਹ ਇਹਦੇ ਤੇ ਅਪਲਾਈ ਕਰਦੇ ਆ।
ਠੀਕ ਹੈ, ਠੀਕ ਹੈ,
ਬੜਾ ਵਧੀਆ ਉਹਨਾਂ ਨੂੰ ਰਿਲੀਫ ਮਿਲੀ ਹੈ, ਕਾਫੀ ਰਿਲੀਫ ਮਿਲੀ ਹੈ।
ਠੀਕ ਹੈ।
ਉਹ ਦੁਬਾਰਾ ਆ ਕੇ ਸਾਨੂੰ ਦੱਸਦੇ ਵੀ ਹੈ, ਉਹ ਕਹਿੰਦੇ ਸਾਨੂੰ ਕਾਫੀ ਆਰਾਮ ਹੈ ਜੀ।
ਅੱਛਾ ਅੱਛਾ
ਸਵੇਰੇ ਜਿਵੇਂ ਰਾਤ ਨੂੰ ਹਾਏ ਹਾਏ ਕਰਦੇ ਸੀ, ਸਵੇਰੇ ਵਧੀਆ ਉੱਠੇ ਹੈ ਜੀ ਉਹ।
ਅੱਛਾ। ਰਾਤ ਨੂੰ ਹਾ ਹੈ ਕਰਕੇ ਸੌਂਦੇ ਨੇ, ਸਵੇਰ ਨੂੰ ਦਰਦਾਂ ਨੂੰ ਬਾਏ ਬਾਏ ਕਰਕੇ ਉੱਠਦੇ ਨੇ।
ਹਾਂ, ਦਰਦਾਂ ਉਹਨਾਂ ਦੀਆਂ ਸਵੇਰੇ ਆਰਾਮ ਨਾਲ ਉੱਠੇ ਜੀ, ਕਹਿੰਦੇ ਸਾਨੂੰ ਮਹਿਸੂਸ ਨਹੀਂ ਹੋਇਆ ਵੀ ਕਿਵੇਂ ਉੱਠੇ, ਪਤਾ ਹੀ ਨਹੀਂ ਲੱਗਿਆ ਜੀ।
ਜੀ ਜੀ ਜੀ,
ਬੜੇ ਸੌਖੇ ਢੰਗ ਨਾਲ ਮਤਲਬ ਇਹ ਉਹਨਾਂ ਦਾ ਜਿਹੜਾ ਫਾਰਮੂਲਾ ਉਹਨਾਂ ਨੇ ਅਪਲਾਈ ਕੀਤਾ, ਕੋਈ ਪੈਸਾ ਨਹੀਂ, ਕੋਈ ਖਰਚ ਨਹੀਂ ਕੀਤਾ।
ਠੀਕ ਹੈ ਜੀ। ਅੱਛਾ, ਅਤੇ ਫਿਰ ਤੁਹਾਡੇ ਕੋਲ ਇੱਕ ਉਹ ਗਰੀਸ ਵੀ ਜਿਹੜੀ ਹੈਗੀ ਹੈ, ਪ੍ਰਧਾਨ ਜੀ ਗੱਲ ਕਰਦੇ ਨੇ ਗਰੀਸ ਦੀ, ਉਹ ਗਰੀਸ ਕੀ ਹੈ ਜੀ?
ਹਾਂ, ਉਹ ਗੋਡਿਆਂ ਦਾ ਗਰੀਸ ਹੈ ਜੀ ਸਾਡੇ ਕੋਲੇ, ਜਿਹੜਾ ਕਹਿੰਦੇ ਅਠਾਰਾਂ ਜੜੀ ਬੂਟੀਆਂ ਦਾ ਐਸੈਂਸ਼ੀਅਲ ਆਇਲ ਹੈ।
ਜੀ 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 ਜੀ। ਅੱਛਾ ਅੱਛਾ ਅੱਛਾ
ਹਾਂਜੀ, ਇਹਦੀ ਮਸਾਜ ਹੁੰਦੀ ਹੈ। ਆਹ ਗਰੀਸ ਹੈ ਜੀ ਆਹ, ਇਹਦੇ ਨਾਲ ਅਸੀਂ ਮਸਾਜ ਕਰਦੇ ਹਾਂ।
ਅੱਛਾ ਅੱਛਾ ਅੱਛਾ। ਕਿੰਨੀ ਕਿੰਨਾ ਕੁ ਯੂਜ਼ ਕਰਨਾ ਹੁੰਦਾ ਇਹ?
ਇਹ ਬਿਲਕੁਲ ਹੀ ਇੰਨਾ ਬਸ।
ਇੰਨਾ ਕੁ?
ਹਾਂ, ਇੱਕ
ਅੱਛਾ, ਮਤਲਬ ਜਿੰਨਾ ਕੁ ਅਸੀਂ ਇਹਦੇ ਅੱਕ ਦੇ ਪੱਤੇ ਨੂੰ ਤੇਲ ਲਾਉਣਾ, ਓਨਾ ਕੀ ਇਹ ਗੋਡੇ ਨੂੰ ਲਾਉਣਾ।
ਉਹਨਾਂ ਕੀ ਗਰੀਸ ਗੋਡੇ ਨੂੰ ਲਾਉਣਾ ਹੈ ਜੀ। ਹਾਂ, ਇਹ ਲਾਉਣਾ ਹੈ, ਇਹਦੀ ਮਸਾਜ ਹੋਣੀ ਹੈ।
ਅੱਛਾ, ਠੀਕ ਹੈ,
ਜਿਨ੍ਹਾਂ ਦੇ ਗੈਪ ਪੈ ਗਿਆ, ਦਰਦਾਂ ਰਹਿੰਦੀਆਂ, ਅਕੜਾ ਰਹਿੰਦਾ, ਇਹਦੇ ਨਾਲ ਸੌਫਟ ਹੋ ਜਾਂਦਾ, ਨਰਮ ਹੋ ਜਾਂਦਾ ਗੋਡਾ, ਦਰਦਾਂ ਘੱਟ ਜਾਂਦੀਆਂ, ਸਵੇਰ ਨੂੰ ਉੱਠਣਾ ਕਰਨਾ ਸੌਖਾ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੇ ਬੰਦੇ ਕਹਿੰਦੇ ਅਸੀਂ ਰਾਤ ਨੂੰ ਮਤਲਬ ਪੈ ਵੀ ਨਹੀਂ ਸਕਦੇ, ਚਪਕੇ ਵੱਜਦੇ ਰਹਿੰਦੇ ਆ, ਮੈਂ ਕਹਿੰਦਾ ਜੀ ਕੱਲਾ ਆਹ ਕੱਲਾ ਗਰੀਸ ਮਲਣ, ਕੁਛ ਨਹੀਂ ਹੋਰ ਲੈਣ ਦੀ ਲੋੜ।
ਹਾਂ ਹਾਂ, ਹਾਂਜੀ। ਅੱਛਾ, ਕਿਹੜੇ ਕਿਹੜੇ ਦਰਦ ਖਤਮ ਕਰ ਦਿੰਦੇ ਹੋ ਤੁਸੀਂ ਇਹਦੇ ਨਾਲ, ਗਰੀਸ ਨਾਲ?
ਹਾਂ, ਇਹਦੇ ਨਾਲ ਹੀ ਪੇਨ ਖਤਮ। ਗਰੀਸ ਨਾਲ ਸਰ ਜਿਵੇਂ ਕਿ ਸਰਵਾਈਕਲ ਦੀ ਪ੍ਰੋਬਲਮ ਹੈ, ਸਾਡੇ ਕੋਲੇ ਸਰਵਾਈਕਲ ਤੋਂ ਬੜੇ ਮਰੀਜ਼ ਆਉਂਦੇ ਆ ਜਿਨ੍ਹਾਂ ਦੀ ਗਰਦਨ ਇੱਥੋਂ ਤੱਕ ਨਹੀਂ ਹੁੰਦੀ।
ਠੀਕ ਹੈ, ਠੀਕ ਹੈ। ਆਏ ਮੁੜਦੀ ਨਹੀਂ।
ਹਾਂ, ਝੁੱਕ ਕੇ ਕੰਮ ਕਰਦੇ ਆ, ਵਰਕ ਕਰਦੇ ਆ, ਦਫ਼ਤਰਾਂ ਵਿੱਚ ਕੰਪਿਊਟਰ ਤੇ ਕੰਮ ਕਰਦੇ ਆ ਜਾਂ ਫੋਨ ਦੇਖਦੇ ਆ, ਪੜ੍ਹਾਈ ਕਰਦੇ ਆ, ਕਿਸੇ ਦੇ ਵੀ ਬਜ਼ੁਰਗ ਦੇ ਜਾਂ ਮਤਲਬ ਛੋਟੇ ਬੱਚਿਆਂ ਦੇ ਵੀ ਸਰਵਾਈਕਲ ਹੋ ਜਾਂਦਾ, ਉਹਦੀ ਹਲਕੀ ਅਸੀਂ ਮਸਾਜ ਕਰਦੇ ਹਾਂ ਜੀ।
ਹੂੰ
ਆਹ ਚੀਜ਼ ਹੈ, ਇੱਥੋਂ ਮਤਲਬ ਮਸਾਜ ਹੁੰਦੀ ਹੈ ਇਸ ਗਰੀਸ ਨਾਲ, ਦਸਾਂ ਮਿੰਟਾਂ 'ਚ ਹੀ ਰਿਲੀਫ ਜੀ।
ਠੀਕ ਹੈ, ਓਕੇ,
ਉਹ ਕਹਿੰਦੇ ਸਾਨੂੰ ਹਾਂ ਦਸ ਮਿੰਟਾਂ 'ਚ।
ਕੀ ਬਾਤ ਹੈ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ,
ਜੀ, ਕੁਝ ਹੋਰ ਕਹਿਣਾ ਚਾਹੋ?
ਮੈਂ ਕਹਿੰਦਾ ਸੀਗਾ ਜੀ ਗੋਡਿਆਂ ਦਾ ਇਹਦੇ ਨਾਲ ਇਲਾਜ ਹੈ, ਤੁਸੀਂ ਗੋਡਿਆਂ ਦੀ ਮਸਾਜ ਕਰੋ, ਠੀਕ ਹੈ ਜੀ। ਜੇ ਕਿਸੇ ਨੂੰ ਐਲ ਫੋਰ ਫਾਈਵ ਦੀ ਪ੍ਰੋਬਲਮ ਹੈ, ਉਹਦੀ ਵੀ ਇਹਦੇ ਨਾਲ ਮਸਾਜ ਕਰਦੇ ਹਾਂ ਅਸੀਂ।
ਰਿਲੀਫ ਮਿਲਦਾ।
ਹਾਂ, ਤੁਰਿਆ ਨਹੀਂ ਜਾਂਦਾ ਜੀ, ਕਹਿੰਦੇ ਅਕੜਾ ਰਹਿੰਦਾ ਆ ਕਮਰ ਦੇ ਵਿੱਚ, ਬੜਾ ਠੀਕ ਰਹੋਗੇ ਜੀ।
ਹੂੰ ਹੂੰ ਕੀ ਬਾਤ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂ ਬਹੁਤ।
ਅੱਛਾ ਪ੍ਰਧਾਨ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ? ਅਗਰ ਕਿਸੇ ਨੇ ਤੁਹਾਡਾ ਨੁਸਖਾ ਫਾਰਮੂਲਾ ਇਹ ਲੈਣਾ ਹੋਵੇ ਜਾਂ ਇਸ ਨੁਸਖੇ ਬਾਬਤ ਤੁਹਾਨੂੰ ਪੁੱਛਣਾ ਕਰਨਾ ਹੋਵੇ, ਹੋਰ ਬਹੁਤ ਸਾਰੇ ਸਵਾਲ ਹੁੰਦੇ ਨੇ ਵੀਡੀਓ ਤੋਂ ਬਾਅਦ, ਉਹ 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 ਕਿਵੇਂ ਰਾਬਤਾ ਕਿਵੇਂ ਕਰਨ ਤੁਹਾਡੇ ਨਾਲ?
ਹਾਂ, ਉਹ ਸਾਡਾ ਜੀ ਮੇਰੇ ਤਿੰਨ ਸੈਂਟਰ ਹੈ।
ਠੀਕ ਹੈ।
ਇੱਕ ਮੋਹਾਲੀ ਦੇ ਵਿੱਚ ਹੈ, ਮਦਨਪੁਰ ਚੌਂਕ ਦੋ ਫੇਸ ਸ਼ੀਤਲਾ ਮਾਤਾ ਮੰਦਿਰ ਦੇ ਨਾਲ, ਉੱਥੇ ਮੇਰਾ ਕਲੀਨਿਕ ਹੈ। ਉੱਥੇ ਮੈਂ ਸੋਮਵਾਰ ਮੰਗਲਵਾਰ ਉੱਥੇ ਹੁੰਨਾ ਗਾ ਅਤੇ ਬੁੱਧਵਾਰ ਵੀਰਵਾਰ ਮੈਂ ਹੁੰਨਾ ਗਾ ਲੁਧਿਆਣੇ ਮਾਡਲ ਟਾਊਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਅਤੇ ਕ੍ਰਿਸ਼ਨਾ ਮੰਦਿਰ, ਉਹਦੇ ਵਿਚਾਲੇ ਟਿਊਸ਼ਨ ਮਾਰਕੀਟ ਹੈ, ਤੀਹ ਨੰਬਰ ਸ਼ੋਰੂਮ ਹੈ, ਉੱਥੇ ਮਿਲ ਜਾ ਕੇ ਸਕਦੇ ਹੈ। ਬਰਨਾਲੇ ਸੇਖਾ ਰੋਡ ਨੌ ਨੰਬਰ ਗਲੀ ਬਰਨਾਲਾ, ਇੱਥੇ ਆ ਕੇ ਮਿਲ ਸਕਦੇ ਆ ਮੇਰੇ ਨਾਲ ਜਦੋਂ ਮਰਜ਼ੀ। ਸਾਡੇ ਜਿੰਨੇ ਵੀ ਡਾਕਟਰ ਸਾਹਿਬ ਬੈਠੇ ਆ, ਸਟਾਫ ਨਾਲ ਜਿਹਦੇ ਨਾਲ ਮਰਜ਼ੀ ਇਹ ਫਾਰਮੂਲੇ ਬਾਰੇ ਜਾਣਕਾਰੀ ਲੈ ਸਕਦੇ ਆ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੁਖਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਦੇਖੋ, ਅੱਕ ਦਾ ਪੱਤੇ ਦੇ ਉੱਤੇ ਤੇਲ ਲਗਾਉਣ ਵਾਲਾ ਨੁਸਖਾ ਫਾਰਮੂਲਾ ਅੱਜ ਪ੍ਰਧਾਨ ਜੀ ਨੇ ਸਾਡੇ ਨਾਲ ਸ਼ੇਅਰ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅੱਕ ਦੇ ਪੱਤੇ ਨੂੰ ਗਰਮ ਤੇਲ ਲਗਾ ਕੇ ਜਦੋਂ ਅਸੀਂ ਗਰਮ ਕਰਕੇ ਦਰਦਾਂ ਵਾਲੀ ਥਾਂ ਦੇ ਉੱਤੇ ਬੰਨ੍ਹਦੇ ਹਾਂ ਤਾਂ ਕਾਫੀ ਜ਼ਿਆਦਾ ਰਿਲੀਫ ਹੈਗਾ ਜਿਹੜਾ ਉਹ ਮਿਲ ਜਾਂਦਾ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਇੱਕ ਤਾਂ ਅੱਕ ਦਾ ਪੱਤਾ ਤੋੜਨ ਲੱਗੇ ਬੜੀ ਸਾਵਧਾਨੀ ਵਰਤਣੀ ਹੈ, ਕਿਉਂਕਿ ਜੇਕਰ ਅੱਕ ਦੇ ਪੱਤੇ ਅਸੀਂ ਕਹਿ ਲਈਏ ਕਿ ਅੱਖ ਦੇ ਵਿੱਚ ਇਹਦਾ ਦੁੱਧ ਪੈ ਜਾਵੇ ਤਾਂ ਕਾਫੀ ਹੱਦ ਤੱਕ ਨੁਕਸਾਨ ਹੋ ਸਕਦਾ ਹੈ। ਔਰ ਦੂਸਰੀ ਗੱਲ, ਜੇਕਰ ਤੁਸੀਂ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰਨਾ ਚਾਹੁੰਦੇ ਹੋ ਤਾਂ ਮੇਰੀ ਗੁਜ਼ਾਰਿਸ਼ ਇਹ ਹੈ ਤੁਸੀਂ ਸੰਬੰਧਿਤ ਜਿਹੜੇ ਹੈਗੇ ਨੇ ਐਮ ਡੀ ਹੈਗੇ ਨੇ ਸੁੱਖ ayurveda ਦੇ ਜਾਂ ਸੁੱਖ ayurveda ਦੇ ਜਿਹੜੇ ਡਾਕਟਰਸ ਲੋਕ ਹੈਗੇ ਨੇ, ਉਹਨਾਂ ਨਾਲ ਵੀ ਕੰਸਲਟ ਕਰਕੇ ਤੁਸੀਂ ਗੱਲਬਾਤ ਕਰਕੇ ਅੱਕ ਦੇ ਪੱਤੇ ਦਾ ਇਸਤੇਮਾਲ ਸਿੱਖ ਸਕਦੇ ਹੋ। ਔਰ ਇਹ ਜਦੋਂ ਵੀ ਤੁਸੀਂ ਨੁਸਖਾ ਫਾਰਮੂਲਾ ਇਸਤੇਮਾਲ ਕਰਨਾ ਹੈ ਤਾਂ ਤੁਸੀਂ ਇੱਕ ਚੰਗੇ vaid ਹਕੀਮ ਡਾਕਟਰ ਦੀ ਸਲਾਹ ਦੇ ਨਾਲ ਹੀ ਇਹਨੂੰ ਅਮਲ ਦੇ ਵਿੱਚ ਲੈ ਕੇ ਆਉਣਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।